ਲਓ ਜੀ, ਅੱਜ ਅਸੀਂ ਖੜੇ ਹਾਂ ਗਿੱਦੜਬਾਹੇ, ਗਿੱਦੜਬਾਹੇ ਖੜੇ ਹਾਂ ਭਾਰੂ ਚੌਂਕ ਦੇ ਵਿੱਚ, ਜਿੱਥੇ ਨਿਹੰਗ ਸਿੰਘ ਜੀ ਠੰਡੀ ਮਿੱਠੀ sardaai ਜਿਹੜੀ ਬਣਾਈ ਜਾਂਦੀ ਹੈ ਸਪੈਸ਼ਲ ਔਰ ਜਿਮ ਵਾਲੇ ਮੁੰਡਿਆਂ ਦੇ ਲਈ ਸਪੈਸ਼ਲ ਹੈ। ਔਰ ਸਾਡੇ ਨਾਲ ਨਿਹੰਗ ਸਿੰਘ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ। ਇੱਥੇ ਬਹੁਤ ਵਧੀਆ sardaai ਬਣਾਉਂਦੇ ਆ ਤੇ ਦੇਖਦੇ ਹੋ ਸਮਾਨ ਵੀ ਸਾਰਾ ਓਰੀਜਨਲ ਰੱਖਦੇ ਆ। ਤੇ ਖਾਲਸਾ ਜੀ, ਕੀ ਨਾਮ ਆ ਆਪਣਾ?
ਦਾਸ ਦਾ ਨਾਮ ਜੀ ਅਮਰਜੀਤ ਸਿੰਘ ਜੀ।
ਹਾਂਜੀ।
ਮੇਰਾ ਪਿੰਡ ਹੋਸਨਾਰਾ ਜੀ।
ਤੇ ਭਾਰੂ ਚੌਂਕ ਦੇ ਵਿੱਚ ਤੁਸੀਂ ਇਹ ਨਿਹੰਗ ਸਿੰਘ ਠੰਡੀ ਮਿੱਠੀ sardaai ਲਾਉਣੇ ਹੋ, ਕਿਵੇਂ ਬਣਦੀ ਹੈ, ਕੀ ਪ੍ਰਕਿਰਿਆ ਇਹਦੀ?
ਹਾਂਜੀ। ਇਹ ਤਾਂ ਜੀ ਇੱਕ ਛੋਟਾ ਜਿਹਾ ਪ੍ਰੋਸੀਜਰ ਆ, ਜਿਹਦੇ ਵਿੱਚ ਅਸੀਂ ਵਧੀਆ ਬਦਾਮ, ਕਾਜੂ, ਇਲਾਇਚੀ ਹੋ ਗਈ, ਚਾਰੇ ਤਰ੍ਹਾਂ ਦੇ ਮਗਜ ਹੋ ਗਏ, ਗੁਲਾਬ ਦਾ ਫੁੱਲ, ਖਸਖਾਸ ਤੇ ਕਾਲੀ ਮਿਰਚ ਦੀ ਮੱਤ ਦੇ ਨਾਲ ਤੇ ਸਲੋਤਰ ਸੁਨਹਿਰੇ ਦੀ ਮੱਤ ਦੇ ਨਾਲ ਰਗੜਾ ਲਾ ਕੇ, ਜਿਹਨੂੰ ਆਪਾਂ ਇਧਰ ਮਾਲਵੇ ਤੌਰ ਤੇ ਖੁੰਡਾ ਘੋਟਾ ਕਹਿੰਦੇ, ਉਹਦੀ ਮੱਤ ਦੇ ਨਾਲ ਘੋਟ ਕੇ ਇੱਕ ਚੰਗਾ ਮਿਸ਼ਰਣ ਤਿਆਰ ਕੀਤਾ ਜਾਂਦਾ ਗਾ। ਤੇ ਉਹਨੂੰ ਬਾਅਦ ਦੇ ਵਿੱਚ ਦੋ ਵਾਰ ਛਾਣ ਕੇ ਉਸ ਦੇ ਵਿੱਚ ਖੰਡ ਦੀ ਮੱਤ ਨਾਲ ਉਸ ਨੂੰ ਮਿਠਾਸ ਦੇ ਕਰਕੇ ਇਹ ਸੰਗਤਾਂ ਦੀ ਜਿਹੜੀ sardaai ਦੀ ਤਿਆਰੀ ਕੀਤੀ ਹੈ।
ਤੇ ਇੱਕ ਤੁਸੀਂ ਜਿਮ ਵਾਲੇ ਮੁੰਡਿਆਂ ਲਈ ਸਪੈਸ਼ਲ ਲਿਖਿਆ ਹੈ, ਜਿਮ ਵਾਲੇ ਮੁੰਡਿਆਂ ਲਈ ਫਿਰ ਕੀ ਖਾਸ ਕੰਮ ਕਰਦੀ ਹੈ?
ਜਿਮ ਵਾਲੇ ਮੁੰਡਿਆਂ ਲਈ ਜੀ ਇਹ ਜ਼ਿਆਦਾਤਰ ਜਿਹੜੀ ਡਾਈਟ ਦਾ ਕੰਮ ਕਰਦੀ ਆ, ਡਾਈਟ ਦਾ ਕੰਮ ਵੀ ਕਰਦੀ ਆ ਕਬੱਡੀ ਵਾਲੇ ਪਲੇਅਰਾਂ ਵਾਸਤੇ ਤੇ ਕੁਸ਼ਤੀ ਦੇ ਪਹਿਲਵਾਨਾਂ ਵਾਸਤੇ। ਇਹ ਜਿਹੜੀ ਆ ਬਹੁਤ ਹੀ ਤਾਕਤਵਰ ਤੇ ਫਾਇਦੇਮੰਦ ਚੀਜ਼ ਆ।
ਠੀਕ ਆ। ਤੇ ਜਿਹੜੀ ਆਪਾਂ ਗੱਲ ਕਰੀਏ, ਨਿਹੰਗ ਸਿੰਘ ਅਕਸਰ ਜਿਹੜਾ ਰਗੜਾ ਲਾਉਂਦੇ ਆ, ਉਹ ਉਹੀ sardaai ਪਿਆਉਣੇ ਆ ਤੁਸੀਂ ਜਾਂ ਉਹ ਇਹਦੇ 'ਚ ਹੋਰ ਤਰੀਕੇ ਨਾਲ ਬਣਦੀ ਥੋੜਾ?
ਇਹ ਜੀ ਜਿਹੜੇ ਨਿਹੰਗ ਸਿੰਘ ਰਗੜਾ ਲਾਉਂਦੇ ਜੀ, ਇਹ ਦੋ ਤਰੀਕੇ ਦੀ ਆ। ਇੱਕ sardaai ਆ ਜੀ ਜਿਹੜੀ ਦਾਸ ਇੱਥੇ ਤਿਆਰ ਕਰ ਰਿਹਾ ਜੀ, ਇੱਕ ਹੁੰਦੀ ਆ ਸ਼ਹੀਦੀ ਦੇਗ ਜਿਹਦੇ ਵਿੱਚ ਭੰਗ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਜਿਹੜੀ sardaai ਆ, ਇਸ ਦੇ ਵਿੱਚ ਕਿਸੇ ਪ੍ਰਕਾਰ ਦੇ ਨਸ਼ੀਲੇ ਪਦਾਰਥ ਦੀ ਕੋਈ ਵੀ ਵਰਤੋਂ ਜਿਹੜੀ ਨਹੀਂ ਕੀਤੀ ਜਾਂਦੀ।
ਠੀਕ ਆ।
ਇਹ ਜਿਹੜੀ sardaai ਆ, ਇਹ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਸਮੇਂ ਤੋਂ ਚੱਲਦੀ ਆ ਰਹੀ ਆ। ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜਦੋਂ ਤੋਂ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ, ਉਸ ਸਮੇਂ ਤੋਂ ਆਪਣੇ ਨਾਲ ਫੌਜ ਨੂੰ ਰੱਖਣਾ ਆਰੰਭ ਕੀਤਾ ਤੇ ਭਲਵਾਨੀ ਕਰਵਾਉਣੀ ਸ਼ੁਰੂ ਕੀਤੀ ਸਿੰਘਾਂ ਕੋਲੋਂ। ਇਹ ਜਿਹੜੀ sardaai ਤਿਆਰ ਹੋ ਰਹੀ ਆ, ਇਹ ਭਲਵਾਨਾਂ ਦੀ ਇੱਕ ਖਾਸ ਤਰੀਕੇ ਦੀ ਕਿਸਮ ਦੀ ਜਿਹੜੀ ਤਾਕਤਵਰ ਉਹਨਾਂ ਦੀ ਡਾਈਟ ਸੀ ਉਸ ਸਮੇਂ ਦੀ। ਉਸ ਸਮੇਂ ਤੋਂ ਲੈ ਕੇ ਪੁਰਾਤਨ ਸਮੇਂ ਤੋਂ ਅੱਜ ਵਰਤਮਾਨ ਸਿੰਘਾਂ ਤੱਕ ਜਿਹੜੀ ਇਹ sardaai ਦਾ ਪਹਿਰਾ ਨਿਹੰਗ ਸਿੰਘਾਂ ਦੇ ਵਿੱਚ ਚੱਲਦਾ ਆ ਰਿਹਾ। ਅੱਜ ਭਾਰੂ ਪੁਲ ਦੇ, ਭਾਰੂ ਚੌਂਕ ਵਿੱਚ ਪੁਲ ਦੇ ਥੱਲੇ ਗਿੱਦੜਬਾਹਾ ਇਹ ਦਾਸ ਵੱਲੋਂ ਜਿਹੜੀ ਸਟਾਲ ਲਗਾਈ ਗਈ ਆ। ਸੋ
ਇਹ ਜਿਹੜਾ ਤੁਸੀਂ ਹੁਣੀ ਇਸ ਵਾਰ ਸ਼ੁਰੂ ਕੀਤਾ ਜੀ?
ਹਾਂਜੀ, ਇਹ ਸਾਡਾ ਨਵਾਂ ਕਾਰਜ ਆ। ਸੰਗਤ ਦੀ ਕਿਰਪਾ ਦੇ ਨਾਲ ਇਹਨੂੰ 2 ਦਿਨ, ਅੱਜ ਦੂਜਾ ਦਿਨ ਹੋਇਆ ਜੀ sardaai।
ਤੇ ਦੋ ਦਿਨਾਂ ਦੇ ਵਿੱਚ ਕਿੰਨਾ ਕੁ ਰਿਸਪੌਂਸ ਮਿਲਿਆ, ਕਿੰਨੇ ਕੁ ਲੋਕ ਪੀਣ ਆਏ ਆ?
ਬਹੁਤ ਵਧੀਆ ਰਿਸਪੌਂਸ ਜੀ, ਕਿਉਂਕਿ ਇਹਨੂੰ 5 ਸਾਲ ਤੋਂ ਲੈ ਕੇ ਜਿੰਨੇ ਵੀ ਬਜ਼ੁਰਗ ਉਮਰ ਤੱਕ ਦੇ ਬੰਦੇ ਆ ਜਾਂ ਬੀਬੀਆਂ, ਉਹ ਇਹਨੂੰ ਛਕ ਸਕਦੀਆਂ, ਕਿਉਂਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ। ਇਹ ਸਰੀਰ ਨੂੰ ਪਾਵਰ ਦੇਣ ਵਾਲੀ ਤਾਕਤ ਆ ਗਈ।
ਠੀਕ ਆ।
ਬਹੁਤ ਵਧੀਆ ਰਿਸਪੌਂਸ ਮਿਲਿਆ ਤੇ ਬਹੁਤ ਹੀ ਚਾਹਵਾਨ ਹੋ ਕਰਕੇ ਤੇ ਖੁਸ਼ੀ ਦੇ ਨਾਲ ਛਕ ਕੇ ਸੰਗਤ ਸਾਨੂੰ ਅਸੀਸਾਂ ਦੇ ਕੇ ਜਾਂਦੀ।
ਕੀ ਅਪੀਲ ਕਰੋਗੇ ਜਿਹੜੇ ਹੋਰ ਵੀਡੀਓ ਦੇਖ ਰਹੇ ਆ ਲੋਕ?
ਸਾਰੀਆਂ ਮੈਂ ਸੰਗਤਾਂ ਨੂੰ ਅਪੀਲ ਕਰਦਾ ਵੀ ਇੱਕ ਵਾਰ ਦਾਸ ਨੂੰ ਜ਼ਰੂਰ ਮੌਕਾ ਦਿਓ। ਇਸ ਨਿਹੰਗ ਸਿੰਘ ਜੀ ਠੰਡੀ ਮਿੱਠੀ sardaai ਤੇ ਆ ਕਰਕੇ ਜ਼ਰੂਰ ਚਰਨ ਪਾਓ ਤੇ ਦਾਸ ਨੂੰ ਅਸੀਸਾਂ ਦਿਓ ਤਾਂ ਕਿ ਵੱਧ ਤੋਂ ਵੱਧ ਕੰਮ ਕਰਨ ਦਾ ਜਿਹੜਾ ਉਤਸ਼ਾਹ ਮਿਲੇ ਤੇ ਜਿਹੜੀ ਇਹ ਮਹਾਰਾਜ ਦੀ ਪੁਰਾਤਨ ਚੀਜ਼ ਆ, ਉਸ ਦਾ ਪ੍ਰਚਾਰ ਤੇ ਪ੍ਰਸਾਰ ਹੋ ਸਕੇ।
ਤੇ ਬਾਈ ਜੀ, ਇੱਥੇ ਤੁਸੀਂ ਭਾਰੂ ਚੌਂਕ ਦੇ ਵਿੱਚ ਜਦੋਂ ਵੀ ਗਿੱਦੜਬਾਹਾ ਆਉਣਾ ਹੈ ਤਾਂ ਤੁਸੀਂ ਇੱਥੇ ਰੁਕ ਕੇ ਜਿਹੜੀ ਠੰਡੀ ਮਿੱਠੀ sardaai ਜ਼ਰੂਰ ਪੀ ਕੇ ਜਾਣੀ ਹੈ। ਤਾਂ ਬਾਈ ਦਾ ਜਿਹੜਾ ਥੱਲੇ ਕਨੈਕਟ ਨੰਬਰ ਖਾਲਸਾ ਜੀ ਦਾ ਲਿਖਿਆ ਹੋਇਆ, ਇੱਥੇ ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਪਰ ਜਿਹੜਾ ਵੀ ਬਾਈ ਗਿੱਦੜਬਾਹਾ ਵਿੱਚ ਪਹੁੰਚਦਾ ਤਾਂ ਭਾਰੂ ਚੌਂਕ ਦੇ ਪੁਲ ਦੇ ਥੱਲੇ ਬਿਲਕੁਲ ਇੱਥੇ ਇਹਨਾਂ ਨੇ ਤਿਆਰ ਕੀਤੀ ਹੈ sardaai, ਤਾਂ ਤੁਸੀਂ ਜ਼ਰੂਰ ਪੀ ਕੇ ਜਾਣੀ ਹੈ ਜੀ। ਬਹੁਤ ਬਹੁਤ ਧੰਨਵਾਦ।